ਆਮ ਆਦਮੀ ਪਾਰਟੀ ਦੇ ਐਸਸੀ ਵਿੰਗ ਦੇ ਸਟੇਟ ਵਾਈਸ ਪ੍ਰੈਜ਼ੀਡੈਂਟ ਰਵਿੰਦਰ ਹੰਸ ਵੱਲੋਂ ਪ੍ਰੈਸ ਕਲੱਬ ਅੰਮ੍ਰਿਤਸਰ ਵਿਖੇ ਪ੍ਰੈਸ ਵਾਰਤਾ ਦੌਰਾਨ ਦੱਸਿਆ ਗਿਆ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਹਾੜੇ ਨੂੰ ਸਮਰਪਿਤ ਕਮਿਊਨਿਟੀ ਹਾਲ ਮਾਝੇ ਦਾ ਪਹਿਲਾ ਕਮਿਊਨਿਟੀ ਹਾਲ ਹੋਵੇਗਾ, ਜਿਸ ਦੀ ਸ਼ੁਰੂਆਤ ਚੌਦਾਂ ਅਪ੍ਰੈਲ ਸਵੇਰੇ ਨੌਂ ਵਜੇ ਕੀਤੀ ਜਾਵੇਗੀ। ਉਹਨਾਂ ਵੱਲੋਂ ਮੁੱਖ ਮੰਤਰੀ ਪੰਜਾਬ ਨੂੰ ਇਸ ਹਾਲ ਦੇ ਉਦਘਾਟਨ ਸਮਾਰੋਹ ਲਈ ਸੱਦਾ ਦਿੱਤਾ ਗਿਆ।
ਡਾਕਟਰ ਬੀ ਆਰ ਅੰਬੇਡਕਰ ਮਹਾਸੰਘ, ਜਿਨ੍ਹਾਂ ਦੇ ਲੈਟਰ ਪੈਡ ਤੇ ਆਮ ਆਦਮੀ ਪਾਰਟੀ ਦੇ ਨਾਲ ਮਿਲ ਕੇ ਅ, ਜੋ ਅਸੀਂ ਉਪਰਾਲਾ ਕੀਤਾ ਸੀ ਕਿ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਨਾਂ ਦਾ ਅੰਮ੍ਰਿਤਸਰ ਦੇ ਵਿੱਚ ਭਵਨ ਬਣੇ, ਇੱਕ ਹਾਲ ਬਣੇ, ਜਿਹਦੇ 'ਚ ਗਰੀਬ ਲੋਕ ਜਾਂ ਕੋਈ ਵੀ ਜਿਹੜਾ ਜ਼ਰੂਰਤਮੰਦ ਹੈ, ਉਸ ਹਾਲ ਦੇ ਵਿੱਚ ਆਣ ਕੇ ਆਪਣਾ ਕੋਈ ਖੁਸ਼ੀ ਹੈ ਉਹ ਫੰਕਸ਼ਨ ਕਰੇ, ਕਿਸੇ ਦੀ ਕੋਈ ਸੋਗ ਹੈ ਉਹ ਵੀ ਉੱਥੇ ਫੰਕਸ਼ਨ ਕਰੇ। ਤੋ ਹਾਲ ਜਿਹੜਾ ਉਹ ਛੱਬੀ ਲੱਖ ਦੀ ਗ੍ਰਾਂਟ ਨਾਲ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ, ਜਿਨ੍ਹਾਂ ਨੂੰ ਅਸੀਂ ਚਿੱਠੀ ਦਿੱਤੀ ਸੀ ਅਹ ਛੱਬੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਰਿਕੁਐਸਟ ਭੇਜੀ ਸੀ, ਤਾਂ ਉਹ ਸਾਡੇ ਕੋਲ ਗ੍ਰਾਂਟ ਮਾਰਚ ਵਿੱਚ ਹੀ ਆ ਗਈ ਸੀ ਦੋ ਹਜ਼ਾਰ ਚੌਵੀ ਚ। ਤੋ ਬਾ- ਹਾਲ ਜਿਹੜਾ ਬਣ ਕੇ ਤਿਆਰ ਹੋ ਗਿਆ ਹੈ। ਤੇ ਡਾਕਟਰ ਬੀ ਆਰ ਅੰਬੇਡਕਰ ਜੀ ਦਾ ਜਿਹੜਾ ਜਨਮ ਦਿਨ ਹੈ, ਇੱਕ ਸੌ ਚੌਂਤੀਵਾਂ ਜ- ਉਹਨਾਂ ਦਾ ਜਨਮ ਦਿਨ ਹੈ, ਤਾਂ ਉਦੋਂ ਅਸੀਂ ਉਹ ਹਾਲ ਪਬਲਿਕ ਨੂੰ, ਲੋਕਾਂ ਨੂੰ ਸਮਰਪਿਤ ਕਰ ਦੇਣਾ ਤਾਂ ਕਿ ਲੋਕ ਆਪਣਾ ਉੱਥੇ ਕਾਰਜ ਵਿਹਾਰ ਕਰ ਸਕਣ।